ਆ ਚੁੰਨੀਆਂ, ਸੂਟ, ਕੱਪੜੇ ਬਹੁਤ ਸਾਰੇ ਨੇ ਇੱਥੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਬਰਨਾਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਬਰਨਾਲੇ ਸ਼ਹਿਰ ਦਾ ਬਾਜ਼ਾਰ। ਬਹੁਤ ਵੱਡਾ ਬਾਜ਼ਾਰ ਆ ਬਰਨਾਲੇ ਸ਼ਹਿਰ ਦਾ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਵੀਡੀਓ ਕਰਦੇ ਹਾਂ ਸ਼ੁਰੂ। ਲਓ ਜੀ, ਇੱਥੋਂ ਸਾਰਾ ਬਰਨਾਲੇ ਸ਼ਹਿਰ ਦਾ ਬਾਜ਼ਾਰ ਜਿਹੜਾ ਸ਼ੁਰੂ ਹੋ ਜਾਂਦਾ ਹੈ ਤੇ ਬਹੁਤ ਵੱਡਾ ਬਾਜ਼ਾਰ ਹੈ ਬਰਨਾਲੇ ਸ਼ਹਿਰ 'ਚ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਕੱਪੜੇ ਵਾਲੀਆਂ ਹੈਗੀਆਂ ਨੇ। ਬਾਕੀ ਹੋਰ ਮਤਲਬ ਡੇਲੀ ਵਰਤੋਂ ਵਾਲਾ ਜਿਹੜਾ ਸਮਾਨ, ਉਹ ਦੁਕਾਨਾਂ ਵੱਡੀਆਂ ਵੱਡੀਆਂ ਹੈਗੀਆਂ ਨੇ। ਤੇ ਆਹ ਚੌਂਕ ਆ, ਇੱਥੋਂ ਆਪਾਂ ਵੀਡੀਓ ਜਿਹੜੀ ਸਟਾਰਟ ਕਰ ਰਹੇ ਹਾਂ ਆਹ ਚੌਂਕ ਤੋਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ, ਜਿਵੇਂ ਜੂਸ ਵਾਲੀਆਂ ਹੋ ਗਈਆਂ ਹਨਾ। ਤੇ 11 ਕੁ ਵਜੇ ਦਾ ਟਾਈਮ ਆ, ਬਹੁਤ ਕਰਾਊਡ ਹੈ ਮਾਰਕੀਟ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ। ਇੱਧਰ ਕੁਝ ਫਾਸਟ ਫੂਡ ਵਾਲੀਆਂ ਆ ਗਈਆਂ ਹਨਾ, ਨਾਲ ਨਾਲ ਦੁਕਾਨਾਂ। ਇੱਥੋਂ ਅੱਗਿਓਂ ਕੱਪੜਿਆਂ ਵਾਲੀਆਂ ਦੁਕਾਨਾਂ ਸਾਰੀਆਂ ਸ਼ੁਰੂ ਹੋ ਗਈਆਂ। ਬਹੁਤ ਵੱਡੇ ਏਰੀਏ ਦੇ ਵਿੱਚ ਬਰਨਾਲੇ ਦਾ ਬਾਜ਼ਾਰ ਆ ਜਿਹੜਾ ਫੈਲਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਗਈਆਂ। ਆ ਲਓ ਜੀ, ਕੱਪੜਿਆਂ ਵਾਲੀਆਂ ਦੁਕਾਨਾਂ, ਕੱਪੜਾ ਹੀ ਕੱਪੜਾ ਇੱਥੇ ਪਿਆ ਹੈ। ਸੂਟਾਂ ਵਾਲੀਆਂ ਦੁਕਾਨਾਂ ਨੇ ਇਹ ਸਾਰੀਆਂ। ਦੋਨੋਂ ਸਾਈਡ ਬਾਜ਼ਾਰ ਹੈ। ਆਹ ਸਾਈਡ ਵੀ ਬਾਜ਼ਾਰ ਹੈਗਾ, ਇੱਥੇ ਵੀ ਕੱਪੜੇ ਵਾਲੀਆਂ ਦੁਕਾਨਾਂ ਨੇ। ਆ ਲਓ ਜੀ, ਇੱਥੇ ਸੇਲ ਲਾਈ ਹੋਈ ਹੈ, ਸੂਟ ਪਏ ਨੇ ਬਹੁਤ ਸਾਰੇ। ਅਗਲੇ ਵਾਲੇ ਪਾਸੇ ਕੁਝ ਹੋਰ ਦੁਕਾਨਾਂ ਆ ਗਈਆਂ, ਏਸੀ ਕੂਲਰ ਵਗੈਰਾ ਵਾਲੀਆਂ ਹਨਾ। ਤੇ ਸਾਰਾ ਬਾਜ਼ਾਰ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਹਰੇਕ ਚੀਜ਼ ਵਾਲੀਆਂ ਇੱਥੇ ਇਹ ਮਾਰਕੀਟ ਦੇ ਵਿੱਚ। ਆ ਕੂਲਰ ਵਗੈਰਾ ਪਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਦੂਸਰੀ ਸਾਈਡ ਵੀ ਨਾਲ ਨਾਲ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੇ ਸਾਰਾ ਇਹ ਇਕੱਠੇ ਹੀ ਬਾਜ਼ਾਰ ਆ। ਤੇ ਇਹ ਤੋਂ ਬਾਅਦ ਸਦਰ ਬਾਜ਼ਾਰ ਸ਼ੁਰੂ ਹੋ ਜਾਂਦਾ ਅਗਲੇ ਵਾਲੇ ਪਾਸੇ। ਉੱਥੇ ਵੀ ਜਿਹੜੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਬਾਈ ਚੁੰਨੀਆਂ ਰੰਗ ਰਿਹਾ ਦੇਖੋ ਇੱਥੇ। ਨਾਲ ਇਹ ਸਾਰੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਆ ਗਈਆਂ। ਲਓ ਜੀ, ਆ ਸੂਟ ਚੁੰਨੀਆਂ ਹਨਾ ਬਾਹਰ ਲਾਏ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਸੂਟਾਂ ਵਾਲੀਆਂ। ਬਾਕੀ ਭੀੜ ਬਹੁਤ ਹੈ ਬਾਜ਼ਾਰ ਦੇ ਵਿੱਚ, ਬਹੁਤ ਸਾਰਾ ਕਰਾਊਡ ਹੈ। ਇੱਧਰ ਕੁਛ ਆਹ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਵਾਈਪਰ ਵਗੈਰਾ ਹਨਾ। ਨਾਲ ਆਹ ਬੈਗਾਂ ਵਾਲੀਆਂ ਦੁਕਾਨਾਂ, ਜੁੱਤੀਆਂ ਵਾਲੀਆਂ ਦੁਕਾਨਾਂ। ਲਓ ਜੀ, ਤੇ ਇੱਧਰ ਦੂਸਰੀ ਸਾਈਡ ਵੀ ਸਾਰੀ ਮਾਰਕੀਟ ਹੈ ਨਾਲ ਨਾਲ।
ਬਾਕੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਜਿਹੜੀ ਵੀਡੀਓ ਦੇਖ ਰਹੇ ਹੋ, ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ। ਨਾਲ ਲਿਖ ਕੇ ਵੀ ਦੱਸਿਆ ਕਰੋ ਵੀ ਅਸੀਂ ਕਿਹੜੇ ਸ਼ਹਿਰ ਤੋਂ ਤੁਹਾਡੀ ਵੀਡੀਓ ਦੇਖ ਰਹੇ ਹਾਂ। ਇੱਥੇ ਕੁਝ ਬਾਹਰ ਕੱਪੜੇ ਵੀ ਲਾਏ ਹੋਏ ਨੇ, ਦੇਖੋ ਛੋਟੇ ਬੱਚਿਆਂ ਦੇ, ਹਨਾ। ਲਓ ਜੀ, ਤੇ ਇੱਧਰ ਅੱਗੇ ਵਾਲੇ ਪਾਸੇ ਇੱਕ ਹੋਰ ਚੌਂਕ ਆ ਗਿਆ। ਚੌਂਕ ਬਹੁਤ ਨੇ ਬਾਈ ਬਰਨਾਲੇ ਸ਼ਹਿਰ 'ਚ। ਮੈਂ ਜਦੋਂ ਆਇਆ, ਐਂਟਰੀ ਕੀਤੀ ਹੈ, ਉੱਥੇ ਵੀ ਦੇਖਿਆ ਕਾਫੀ ਚੌਂਕ ਨੇ ਬਰਨਾਲੇ ਸ਼ਹਿਰ 'ਚ ਐਵੇਂ ਦੇ ਬਣੇ ਹੋਏ। ਤੇ ਇੱਧਰ ਵੀ ਆਹ ਦੁਕਾਨਾਂ ਆ ਗਈਆਂ ਕੁਝ, ਦੇਖ ਸਕਦੇ ਹੋ। ਆ ਟੱਬ ਵਗੈਰਾ ਹਨਾ, ਪਲਾਸਟਿਕ ਦੇ ਸਮਾਨ ਵਾਲੀਆਂ। ਲਓ ਜੀ, ਬਾਕੀ ਇੱਧਰਲੇ ਵਾਲੇ ਪਾਸੇ ਵੀ ਬਹੁਤ ਵੱਡੀ ਮਾਰਕੀਟ ਹੈ ਇਹ ਚੌਂਕ ਦੇ ਨਾਲ ਨਾਲ। ਲਓ ਜੀ, ਆਪਾਂ ਆ ਗਏ ਅਗਲੇ ਵਾਲੇ ਪਾਸੇ ਤੇ ਇੱਥੇ ਵੀ ਬਹੁਤ ਵੱਡਾ ਬਾਜ਼ਾਰ ਹੈ ਤੇ ਇਹਨੂੰ ਸਦਰ ਬਾਜ਼ਾਰ ਕਿਹਾ ਜਾਂਦਾ ਹੈ ਬਰਨਾਲੇ ਦਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਇਹ ਸਾਰੀ ਮਾਰਕੀਟ ਆਪਾਂ ਹੁਣ ਦੇਖਦੇ ਹਾਂ। ਇੱਥੇ ਵੀ ਦੋਨੋਂ ਸਾਈਡ ਦੁਕਾਨਾਂ ਨੇ ਤੇ ਵਿਚਾਲੇ ਰੋਡ ਦੇ ਡਿਵਾਈਡਰ ਬਣਿਆ ਹੋਇਆ ਤੇ ਦੋਨੋਂ ਸਾਈਡ ਦਾ ਆਪਾਂ ਬਾਜ਼ਾਰ ਤੁਹਾਨੂੰ ਦਿਖਾਵਾਂਗੇ। ਇੱਥੋਂ ਸਾਰੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਇੱਥੇ ਕੁਝ ਜਵੈਲਰੀ ਵਾਲੀਆਂ ਸ਼ਾਪਸ, ਕੱਪੜੇ ਵਾਲੀਆਂ ਦੁਕਾਨਾਂ, ਮੋਬਾਈਲ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਆ ਦੇਖ ਸਕਦੇ ਹੋ ਜਿਵੇਂ ਆਹ ਟਾਈਮ ਪੀਸ ਵਾਲੀਆਂ, ਘੜੀ ਵਾਲੀਆਂ ਦੁਕਾਨਾਂ ਨੇ, ਹਨਾ। ਸੋ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ ਆਪਾਂ, ਅੱਗੇ ਮਾਰਕੀਟ ਦੇਖਦੇ ਹਾਂ ਸਾਰੀ। ਇੱਥੇ ਸਾਰੀਆਂ ਘੜੀਆਂ ਵਾਲੀਆਂ ਦੁਕਾਨਾਂ ਨੇ ਹੈਗੀਆਂ ਨੇ, ਆ ਕੁਛ ਜਵੈਲਰੀ ਵਾਲੀਆਂ ਸ਼ਾਪਸ ਵੀ ਹੈਗੀਆਂ ਨੇ ਤੇ ਦੋਨੋਂ ਸਾਈਡ ਬਾਜ਼ਾਰ ਆ ਇਹ, ਦੂਸਰੀ ਸਾਈਡ ਵੀ ਤੇ ਦੂਸਰੀ ਸਾਈਡ ਦਾ ਬਾਜ਼ਾਰ ਵੀ ਆਪਾਂ ਜਿਹੜਾ ਦੇਖਾਂਗੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ ਇਸ ਬਾਜ਼ਾਰ ਦੇ ਵਿੱਚ, ਆ ਤੁਸੀਂ ਦੇਖ ਸਕਦੇ ਹੋ। ਆ ਦੇਖੋ ਬਾਹਰ ਬਹੁਤ ਸਾਰੇ ਕੱਪੜੇ ਜਿਹੜੇ ਲਾਏ ਹੋਏ ਨੇ, ਹਨਾ। ਲਓ ਜੀ, ਬਹੁਤ ਵੱਡੀ ਮਾਰਕੀਟ ਆ ਇਹ। ਆ ਕੱਪੜਾ ਇੱਥੇ ਲਾਇਆ ਹੋਇਆ, ਟੀ-ਸ਼ਰਟਾਂ ਵਗੈਰਾ ਬਾਹਰ ਕੱਢ ਕੇ, ਗਰਮੀ ਵਾਲੇ ਕੱਪੜੇ। ਆਹ ਡੈਕੋਰੇਸ਼ਨ ਵਾਲੀ ਸ਼ਾਪ ਕੁਛ ਹਨਾ, ਫੁੱਲ ਵਗੈਰਾ ਪਏ ਨੇ ਇਹਨਾਂ ਦੇ। ਆਹ ਵੀ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ। ਲਓ ਜੀ, ਆਹ ਕੁਛ ਜੁੱਤੀਆਂ ਵਾਲੀਆਂ ਸ਼ਾਪਸ ਆ ਗਈਆਂ। ਆਹ ਲਹਿੰਗਾ ਹਾਊਸ ਆ ਗਿਆ, ਬੋਰਡ ਲਾਏ ਹੋਏ ਨੇ, ਸੋਹਣੇ ਸੋਹਣੇ ਲਹਿੰਗੇ ਪਏ ਨੇ ਬਾਹਰ ਲਾਏ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਕੁਛ ਭਾਂਡਿਆਂ ਵਾਲੀਆਂ ਦੁਕਾਨਾਂ ਤੇ ਹਰੇਕ ਤਰੀਕੇ ਦੀ ਦੁਕਾਨ ਹੈ ਇਸ ਮਾਰਕੀਟ ਦੇ ਵਿੱਚ, ਸ਼ਹਿਰ ਬਰਨਾਲੇ ਦੇ ਬਾਜ਼ਾਰ ਦੇ ਵਿੱਚ। ਲਓ ਜੀ, ਆਹ ਭਾਂਡੇ ਪਏ ਨੇ ਬਾਹਰ ਲਾਏ, ਹਨਾ। ਅੱਗੇ ਜਵੈਲਰੀ ਵਾਲੀ ਸ਼ਾਪ ਆ ਗਈ।
ਬਹੁਤ ਵੱਡਾ ਸ਼ਹਿਰ ਹੈ ਸ਼ਹਿਰ ਬਰਨਾਲਾ ਵੀ। ਆਹ ਜੂਸ ਵਾਲੀ ਲੱਗੀ ਹੋਈ ਹੈ ਦੁਕਾਨ ਹੈ ਨਾ। ਐਵੇਂ ਵੀ ਬਹੁਤ ਸਾਰੀਆਂ ਦੁਕਾਨਾਂ ਰੋਡ ਤੇ ਮਿਲ ਜਾਣਗੀਆਂ ਲੱਗੀਆਂ ਹੋਈਆਂ, ਜਿਵੇਂ ਬਾਈ ਨੇ ਜੂਸ ਵਾਲੀ ਲਾਈ ਹੋਈ ਆ, ਕੁਛ ਫਾਸਟ ਫੂਡ ਵਾਲੀਆਂ, ਉਹ ਸਾਰੀਆਂ ਦੁਕਾਨਾਂ। ਬਾਕੀ ਕਰਾਊਡ ਤੁਸੀਂ ਦੇਖ ਹੀ ਲਿਆ, ਬਹੁਤ ਕਰਾਊਡ ਰਹਿੰਦਾ ਇਸ ਮਾਰਕੀਟ ਦੇ ਵਿੱਚ। ਲਓ ਜੀ, ਆਹ ਕੁਛ ਏਸੀਆਂ ਵਗੈਰਾ ਵਾਲੀਆਂ ਦੁਕਾਨਾਂ ਸਾਰੀਆਂ ਆ ਗਈਆਂ, ਪੱਖੇ ਬਾਹਰ ਲਾਏ ਹੋਏ ਨੇ ਤੇ ਨਾਲ ਆ ਸੂਟਾਂ ਵਾਲੀ ਦੁਕਾਨ ਦੇਖੋ, ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਬਰਨਾਲੇ ਦੇ ਵਿੱਚ। ਲਓ ਜੀ, ਆਹ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ, ਬਾਹਰ ਟੀ-ਸ਼ਰਟਾਂ, ਲੋਅਰਾਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ। ਆਹ ਸੂਟ ਲਾਏ ਹੋਏ ਨੇ ਬਾਹਰ, ਦੇਖ ਸਕਦੇ ਹੋ ਤੁਸੀਂ ਹੈ ਨਾ। ਲਓ ਜੀ, ਬਹੁਤ ਵੱਡਾ ਬਾਜ਼ਾਰ ਹੈ ਇਹ, ਦੂਰ ਤੱਕ ਦੁਕਾਨਾਂ ਹੀ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਦੇਖਣ ਨੂੰ। ਆਹ ਕੁਛ ਸੂਟ ਫੁਲਕਾਰੀਆਂ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਇੱਥੇ। ਲਓ ਜੀ, ਆਹ ਸ਼ੇਰਵਾਨੀਆਂ, ਲਹਿੰਗੇ ਹੈ ਨਾ ਬਾਹਰ ਲਾਏ ਹੋਏ ਨੇ, ਦੇਖੋ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜਿਆਂ ਦੀਆਂ, ਸੂਟਾਂ ਦੀਆਂ। ਕੱਪੜਾ ਹੀ ਕੱਪੜਾ ਪਿਆ ਦੁਕਾਨਾਂ ਤੇ, ਵੱਡੇ ਵੱਡੀਆਂ ਕੱਪੜਿਆਂ ਦੀਆਂ ਦੁਕਾਨਾਂ ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਸ਼ਹਿਰ ਬਰਨਾਲੇ ਦੇ ਬਾਜ਼ਾਰ 'ਚ। ਲਓ ਜੀ, ਆਹ ਬਹੁਤ ਸਾਰੀਆਂ ਦੁਕਾਨਾਂ ਆ ਗਈਆਂ ਇੱਥੇ ਸੂਟਾਂ ਵਾਲੀਆਂ ਹਨਾ, ਸੂਟ ਜਿਹੜੇ ਬਾਹਰ ਲਾਏ ਹੋਏ ਨੇ। ਆ ਕੁਛ ਕਰਿਆਨਾ ਸਟੋਰ ਵੀ ਆ ਗਏ ਇੱਥੇ, ਕਰਿਆਨਾ ਸਟੋਰ ਵੀ ਹੈਗੇ ਨੇ ਮਾਰਕੀਟ ਦੇ ਵਿੱਚ ਨਾਲੇ। ਇੱਧਰ ਵੀ ਕੱਪੜਿਆਂ ਵਾਲੀਆਂ ਦੁਕਾਨਾਂ ਆ ਗਈਆਂ। ਆ ਕੁਛ ਮੈਡੀਕਲ ਸਟੋਰ ਵੀ ਹੈਗੇ ਨੇ ਇੱਥੇ, ਬੋਰਡ ਲੱਗਿਆ ਹੋਇਆ।
ਇੱਥੇ ਵੀ ਕੁਛ ਆ ਕਰਿਆਨਾ ਸਟੋਰ ਨੇ। ਇਹ ਸਾਰੀ ਮੇਨ ਮਾਰਕੀਟ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਬਰਨਾਲੇ ਦੀ। ਇਸੇ ਮਾਰਕੀਟ 'ਚ ਵੱਡੀਆਂ ਵੱਡੀਆਂ ਕੱਪੜਿਆਂ ਦੀਆਂ ਦੁਕਾਨਾਂ ਹਨਾ, ਮੋਬਾਈਲਾਂ ਵਾਲੀਆਂ ਦੁਕਾਨਾਂ ਵਾਲਾ, ਮੋਬਾਈਲ ਵਾਲੀ ਦੁਕਾਨ ਆ ਵੀ ਗਈ, ਮੋਬਾਈਲ ਰਿਪੇਅਰ ਸ਼ਾਪ, ਜੁੱਤੀਆਂ ਵਾਲੀਆਂ ਦੁਕਾਨਾਂ, ਇਹ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਤੇ ਹੁਣ ਆਪਾਂ ਦੂਸਰੀ ਸਾਈਡ ਦੇਖਾਂਗੇ ਮਾਰਕੀਟ ਦੀ, ਉੱਥੋਂ ਅਗਲੇ ਵਾਲੇ ਪਾਸੇ ਤੋਂ ਆਪਾਂ ਦੂਸਰੀ ਸਾਈਡ ਚੱਲਦੇ ਹਾਂ। ਕੁਛ ਹੋਟਲ ਆ ਗਏ ਵਿੱਚ, ਹਾਂ ਜੁੱਤੀਆਂ ਵਾਲੀ, ਫੋਨਾਂ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਇੱਧਰ ਵੀ ਨਾਲ ਕਰਿਆਨਾ ਸਟੋਰ ਆ ਗਏ ਕਾਫੀ ਵੱਡੇ ਵੱਡੇ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਦੂਸਰੀ ਸਾਈਡ ਤੋਂ ਮਾਰਕੀਟ ਦੇਖਦੇ ਹਾਂ ਸਾਰੀ ਜਾ ਕੇ। ਤੇ ਆਹ ਪਾਸਾ ਆਪਾਂ ਦੇਖਿਆ ਮਾਰਕੀਟ ਦਾ ਪਹਿਲਾਂ ਸਾਰਾ, ਦੂਸਰੀ ਸਾਈਡ ਆ ਗਏ ਆਪਾਂ ਹੁਣ ਮਾਰਕੀਟ ਦੇ। ਤੇ ਇੱਧਰੋਂ ਸਾਰੀ ਮਾਰਕੀਟ ਦੇਖਾਂਗੇ। ਇੱਥੇ ਕਾਫੀ ਵੱਡੇ ਵੱਡੇ ਹੋਟਲ ਨੇ, ਸਵੀਟ ਸ਼ਾਪ ਨੇ। ਜਿਵੇਂ ਆਪਾਂ ਦੂਸਰੀ ਸਾਈਡ ਦਿਖਾਈ ਸੀ, ਉਸੇ ਤਰ੍ਹਾਂ ਇੱਧਰ ਵੀ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਸ਼ਹਿਰ ਬਰਨਾਲੇ ਦੇ ਵਿੱਚ। ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਸੂਟ ਬਹੁਤ ਪਿਆ ਭਾਈ ਦੁਕਾਨਾਂ ਤੇ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਹੀ ਆ ਕਿ ਵੱਡਾ ਸ਼ਹਿਰ ਹੈ ਬਰਨਾਲਾ। ਆ ਕੁਛ ਜਿਵੇਂ ਐਨਕਾਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਤੇ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੇ ਮਿਲ ਜੂਗੀ ਮਾਰਕੀਟ ਦੇ ਵਿੱਚ। ਆਹ ਟੇਲਰ ਆ ਗਏ ਹਨਾ। ਲਓ ਜੀ, ਅਗਲੇ ਵਾਲੇ ਪਾਸੇ ਸੂਟਾਂ ਦੀਆਂ ਦੁਕਾਨਾਂ ਆ ਗਈਆਂ, ਚੁੰਨੀਆਂ ਸੂਟ ਸਾਰੇ ਬਾਹਰ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇੱਧਰ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਲਓ, ਆਪਾਂ ਜਿੱਥੋਂ ਵੀਡੀਓ ਸ਼ੁਰੂ ਕੀਤੀ ਸੀ ਉੱਥੋਂ ਲੈ ਕੇ ਸਾਰਾ ਇਹ ਬਾਜ਼ਾਰ ਇਕੱਠਾ ਕਨੈਕਟ ਹੈ ਆਪਸ ਦੇ ਵਿੱਚ। ਲਓ ਜੀ, ਆਹ ਕੁਛ ਹੋਰ ਦੁਕਾਨਾਂ ਆ ਗਈਆਂ, ਜਨਰਲ ਸਟੋਰ ਆ ਗਏ ਹਨਾ। ਆਹ ਗੰਨੇ ਦੇ ਰਸ ਦੀ ਲਾਈ ਹੋਈ ਆ ਬਾਈ ਨੇ ਦੁਕਾਨ। ਆਹ ਕੱਪੜੇ ਕੁਛ ਬਾਹਰ ਲਾਏ ਹੋਏ ਨੇ। ਲੈ ਬਾਈ, ਬਾਈ ਕਹਿੰਦੇ ਸਾਡੀ ਵੀਡੀਓ ਬਣਾ ਦਿਓ। ਲੈ ਭਾਈ, ਐਂ ਬਹੁਤ ਮਿਲਦੇ ਨੇ ਜਦੋਂ ਆਪਾਂ ਵੀਡੀਓ ਬਣਾਉਂਦੇ ਆ, ਵਿੱਚ ਕਹਿ ਦਿੰਦੇ ਆ ਬਾਈ ਆਪਦੇ ਆਪ ਆ ਕੇ ਵੀ ਬਾਈ ਸਾਡੀ ਵੀਡੀਓ ਬਣਾ ਦਿਓ। ਇਹ ਬਾਈ ਫਿਰ ਹੁਣ ਦੇਖਣਗੇ ਜਾ ਕੇ ਬਾਅਦ ਚੋਂ। ਇੱਧਰ ਹੋਰ ਆ ਗਈਆਂ ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ, ਨਾਲੇ ਕੁਛ ਭਾਂਡੇ ਵਾਲੀਆਂ ਦੁਕਾਨਾਂ ਹਨਾ। ਲਓ ਬਾਈ, ਆਹ ਦੇਖ ਸਕਦੇ ਹੋ ਟੀ ਸ਼ਰਟਾਂ, ਲੋਅਰਾਂ ਜਿਹੜੀਆਂ ਬਾਹਰ ਲਾਈਆਂ ਹੋਈਆਂ ਨੇ। ਨਾਲ ਹੀ ਕੁਛ ਆਹ ਕਰਿਆਨਾ ਸਟੋਰ ਨੇ। ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ ਵੀਡੀਓ ਦਾ, ਤੇ ਕਮੈਂਟ ਵੀ ਦੱਸਿਆ ਕਰੋ ਕਰਕੇ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ। ਕੁਝ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਹਨਾ। ਬਾਕੀ ਕੋਟ ਪੈਂਟਾਂ ਦੇ ਕੱਪੜੇ ਵਾਲੀਆਂ ਦੁਕਾਨਾਂ, ਉਹ ਸਾਰੀਆਂ ਇਸੇ ਮਾਰਕੀਟ ਦੇ ਵਿੱਚ ਨੇ। ਆਹ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ, ਕੱਪੜੇ ਬਾਹਰ ਲਾਏ ਹੋਏ ਨੇ, ਫੁਲਕਾਰੀਆਂ ਬਾਹਰ ਲਾਈਆਂ ਹੋਈਆਂ ਨੇ। ਲਓ ਜੀ, ਆਹ ਜੁਐਲਰੀ ਸ਼ਾਪਸ ਆ ਗਈਆਂ, ਹਨਾ। ਹਰੇਕ ਤਰੀਕੇ ਦੀ ਦੁਕਾਨ ਇਹ ਸਦਰ ਬਾਜ਼ਾਰ ਦੇ ਵਿੱਚ ਹੈਗੀ ਆ, ਬਰਨਾਲੇ ਦੇ ਸਦਰ ਬਾਜ਼ਾਰ ਦੇ ਵਿੱਚ। ਤੇ ਇੱਧਰ ਵੀ ਆ ਕੁਛ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ, ਸੂਟ ਬਾਹਰ ਲਾਏ ਹੋਏ ਨੇ ਜਿਹੜੇ, ਹਨਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਵਾਲੀਆਂ, ਕੁੜੀਆਂ ਵਾਲੇ ਕੱਪੜੇ ਵਾਲੀਆਂ ਦੁਕਾਨਾਂ ਜ਼ਿਆਦਾ ਵੱਡੀਆਂ ਨੇ ਇਹ ਮਾਰਕੀਟ ਦੇ ਵਿੱਚ। ਹਾਂ, ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ ਕੁਛ। ਲਓ ਜੀ, ਆਹ ਵੀ ਦੇਖੋ ਤੁਸੀਂ ਕੱਪੜੇ ਵਾਲੀਆਂ ਦੁਕਾਨਾਂ, ਫੁਲਕਾਰੀਆਂ ਬਾਹਰ ਲਾਈਆਂ ਹੋਈਆਂ ਨੇ ਕੱਢ ਕੇ, ਹਨਾ, ਸੂਟ ਲਾਏ ਹੋਏ ਨੇ। ਲਓ ਜੀ, ਆਹ ਭਾਂਡਿਆਂ ਵਾਲੀ ਬਹੁਤ ਵੱਡੀ ਦੁਕਾਨ ਆ। ਆਹ ਲਾਈਨ 'ਚ ਸਾਰੀਆਂ ਭਾਂਡਿਆਂ ਵਾਲੀਆਂ ਹੀ ਨੇ, ਇਕੱਠੀਆਂ ਦੁਕਾਨਾਂ ਚਾਰ ਪੰਜ, ਭਾਂਡੇ ਹੀ ਭਾਂਡੇ ਪਏ ਨੇ ਉਰੇ। ਲਓ ਜੀ, ਦੇਖੋ ਵੱਡੀਆਂ ਵੱਡੀਆਂ ਦੁਕਾਨਾਂ ਨੇ, ਇਕੱਠੀਆਂ ਹੀ ਪੰਜ ਛੇ ਦੁਕਾਨਾਂ ਨੇ ਇਹ ਭਾਂਡਿਆਂ ਵਾਲੀਆਂ। ਤੇ ਇੱਧਰ ਕੁਛ ਆਹ ਮੰਜੇ ਵਾਲੀਆਂ ਦੁਕਾਨਾਂ ਆ ਗਈਆਂ ਨਾ, ਦੇਖ ਸਕਦੇ ਹੋ ਤੁਸੀਂ, ਮੱਛਰਦਾਨੀਆਂ, ਮੰਜੇ। ਆਹ ਵੀ ਕੱਪੜਿਆਂ ਵਾਲੀ ਦੁਕਾਨ ਆ ਗਈ, ਸੂਟ, ਫਰਾਕ ਸੂਟ ਜਿਹੜੇ ਸਾਰੇ ਬਾਹਰ ਲਾਏ ਹੋਏ ਨੇ ਇੱਥੇ। ਤੇ ਇੱਧਰੋਂ ਆਪਾਂ ਸਾਹਮਣੇ ਵੀਡੀਓ ਸ਼ੁਰੂ ਕੀਤੀ ਸੀ ਤੇ ਉੱਥੇ ਹੀ ਆਪਾਂ ਵਾਪਸ ਆ ਗਏ। ਇਹ ਮਾਰਕੀਟ ਵੀ ਆਪਾਂ ਤੁਹਾਨੂੰ ਦੋਨੋਂ ਸਾਈਡ ਤੋਂ ਦਿਖਾਤੀ। ਬਾਕੀ ਕੁਝ ਹੋਰ ਆਲੇ ਦੁਆਲੇ ਦੀ ਜਿਹੜੀ ਮਾਰਕੀਟ ਹੈ ਬਰਨਾਲੇ ਸ਼ਹਿਰ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਸਾਰੀ ਵਿੱਚੋਂ ਬਾਜ਼ਾਰ ਆਪਾਂ ਜਿਹੜਾ ਦਿਖਾਤਾ। ਲਓ ਜੀ, ਬਾਈ ਨੇ ਲਿਖਿਆ ਸਪੈਸ਼ਲ ਰਬੜੀ ਮਿਲਕ ਬਦਾਮ।
ਇੱਥੋਂ ਹੀ ਆਪਾਂ ਵੀਡੀਓ ਸ਼ੁਰੂ ਕੀਤੀ ਸੀਗੀ, ਆਹ ਚੌਂਕ ਦੇ ਵਿੱਚੋਂ। ਇੱਥੇ ਵੀ ਸਾਰੀਆਂ ਕੁਝ ਦੁਕਾਨਾਂ ਆ ਗਈਆਂ ਨਾਲ ਨਾਲ। ਲਓ ਜੀ, ਤੇ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ, ਅੱਗੇ ਵੀ ਦੇਖਦੇ ਹਾਂ ਆਪਾਂ ਮਾਰਕੀਟ ਸਾਰੀ। ਤੇ ਇੱਧਰ ਵੀ ਕੁਝ ਸੂਟਾਂ ਵਾਲੀਆਂ ਦੁਕਾਨਾਂ ਹੈਗੀਆਂ ਨੇ, ਜੁੱਤੀਆਂ ਵਾਲੀਆਂ ਹੈਗੀਆਂ ਨੇ ਸਾਹਮਣੇ ਵਾਲੇ ਪਾਸੇ, ਦੇਖ ਸਕਦੇ ਹੋ। ਆ ਇੱਧਰ ਕੱਪੜੇ ਬਾਹਰ ਟੰਗੇ ਹੋਏ ਨੇ ਹਨਾ, ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਨੇ। ਲਓ ਜੀ, ਲਓ ਜੀ, ਆਪਾਂ ਆ ਗਏ ਬਾਹਰਲੇ ਵਾਲੇ ਪਾਸੇ ਤੇ ਇਹ ਚੌਂਕ ਦੇ ਕੋਲੋਂ ਦੀ ਪਹਿਲਾਂ ਵੀ ਆਪਾਂ ਲੰਘ ਕੇ ਗਏ ਸੀਗੇ। ਲਓ ਵੀ, ਆਹ ਇੱਥੇ ਹੁਣ ਵੀ ਟ੍ਰੈਂਡ ਹੈ, ਇੱਥੇ ਸਮਾਨ ਲੈ ਕੇ ਜਾਂਦੇ ਨੇ ਰੇੜੇ ਦੇ ਉੱਪਰ, ਕਰਿਆਨਾ ਦੀ ਦੁਕਾਨ ਤੋਂ ਸਮਾਨ ਜਾ ਰਿਹਾ। ਬਾਕੀ ਹੋਰ ਆ ਵੀ ਮਾਰਕੀਟ ਆਲੇ ਦੁਆਲੇ ਦੀ, ਇਹ ਸਾਰੀ ਮਾਰਕੀਟ ਦੇਖਦੇ ਹਾਂ ਆਪਾਂ। ਇੱਥੇ ਕੁਛ ਦੁਕਾਨਾਂ ਨੇ, ਆ ਜਿਵੇਂ ਡੇਲੀ ਵਰਤੋਂ ਵਾਲਾ ਸਮਾਨ ਆ ਗਿਆ ਹਨਾ, ਕਰਿਆਨਾ ਸਟੋਰ ਆ ਗਏ, ਇਹ ਸਾਰੀਆਂ ਦੁਕਾਨਾਂ ਨੇ। ਆ ਜਰਨਲ ਸਟੋਰ ਆ ਗਿਆ, ਜਵੈਲਰੀ ਸ਼ਾਪ, ਕੁਛ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ, ਇੱਥੇ ਕੱਪੜਾ ਲਾਇਆ ਹੋਇਆ ਦੇਖੋ। ਲਓ ਜੀ, ਆ ਵਾਈਪਰ ਵਗੈਰਾ ਆ ਗਏ, ਤਸਲੇ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਇਕੱਠ ਬਹੁਤ ਹੋ ਗਿਆ ਮਾਰਕੀਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਦੁਪਹਿਰ ਦੇ ਟਾਈਮ ਬਾਜ਼ਾਰ ਪੂਰੇ ਭਖ ਜਾਂਦੇ ਨੇ। 11:30 12 ਕੁ ਵਜੇ ਦਾ ਟਾਈਮ ਹੋਇਆ ਜਿਹੜਾ, ਬਹੁਤ ਇਕੱਠ ਹੋ ਗਿਆ ਬਾਜ਼ਾਰ ਦੇ ਵਿੱਚ। ਆਹ ਕੁਛ ਅੱਗੇ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਲਓ ਜੀ, ਆਹ ਦੇਖ ਸਕਦੇ ਹੋ ਇੱਥੇ ਬਾਹਰ ਲਾਏ ਹੋਏ ਬੈਗ, ਕੱਪੜੇ। ਆਹ ਕੁਛ ਬੀਆਂ ਵਾਲੀਆਂ ਦੁਕਾਨਾਂ ਆ ਗਈਆਂ ਉਰੇ, ਮੱਕੀ ਦੇ ਬੀ ਹਨਾ। ਲਓ ਜੀ, ਸਾਰੇ ਤਰ੍ਹਾਂ ਦੇ ਬੀ ਪਏ ਨੇ ਇੱਥੇ। ਆਹ ਵੀ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਕੁਛ ਇੱਥੇ। ਆਹ ਸਬਜ਼ੀ ਵਾਲੀ ਆ ਗਈ। ਲਓ ਜੀ, ਬਹੁਤ ਵੱਡਾ ਸ਼ਹਿਰ ਆ ਭਾਈ ਬਰਨਾਲਾ ਸ਼ਹਿਰ, ਮਾਰਕੀਟ ਬਹੁਤ ਵੱਡੀ ਆ ਬਰਨਾਲੇ ਸ਼ਹਿਰ ਦੀ। ਤੇ ਚੱਲਦੇ ਆ ਅਗਲੇ ਵਾਲੇ ਪਾਸੇ ਨੂੰ। ਸਾਹਮਣੇ ਵੀ ਸਾਰੀਆਂ ਰੋਡ ਦੇ ਨਾਲ ਨਾਲ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ। ਕੁਛ ਕੱਪੜੇ ਵਾਲੀਆਂ, ਫਲ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ।
ਹਾਂ ਲਓ ਜੀ, ਇਸ ਤਰ੍ਹਾਂ ਦੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਇੱਥੇ ਰੋਡ ਦੇ ਨਾਲ ਨਾਲ, ਟੀ-ਸ਼ਰਟਾਂ ਵਗੈਰਾ ਹਨਾ, ਗਰਮੀ ਵਾਲੇ ਕੱਪੜੇ ਸਾਰੇ, ਇਹ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ ਜੀ, ਆਹ ਚੁੰਨੀਆਂ, ਸੂਟ, ਕੱਪੜੇ ਬਹੁਤ ਸਾਰੇ ਨੇ ਇੱਥੇ। ਲਓ ਜੀ, ਆਹ ਫਲਾਂ ਦੀਆਂ ਆ ਗਈਆਂ ਉਰੇ। ਆਹ ਕੁਛ ਬੈਗ, ਸਕੂਲ ਵਾਲੇ ਬੈਗ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਆਹ ਕੁਛ ਫੋਨ ਵਾਲੀਆਂ ਦੁਕਾਨਾਂ ਆ ਗਈਆਂ। ਤੇ ਇਹ ਵੀ ਇੱਕ ਮੇਨ ਚੌਂਕ ਪੈ ਜਾਂਦਾ ਅਗਲੇ ਵਾਲੇ ਪਾਸੇ, ਉਰੇ ਚੌਂਕ ਆਊ ਜਾ ਕੇ। ਲਓ ਜੀ, ਨਾਲ ਆ ਕੱਪੜਿਆਂ ਦੀ ਆ ਗਈ ਦੁਕਾਨ, ਜੂਸ ਵਾਲੀ ਆ ਗਈ, ਮੈਂਗੋ ਸ਼ੇਕ ਵਗੈਰਾ, ਬਨਾਨਾ ਸ਼ੇਕ। ਤੇ ਇੱਧਰ ਇੱਕ ਚੌਂਕ ਆ ਗਿਆ ਸਾਹਮਣੇ ਵਾਲੇ ਪਾਸੇ, ਕਾਫੀ ਵੱਡਾ ਚੌਂਕ ਹੈ ਇਹ ਵੀ। ਉਰੇ ਵੀ ਆ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਆਹ ਰੁਮਾਲਾਂ ਵਗੈਰਾ ਟੰਗੀਆਂ ਹੋਈਆਂ ਨੇ ਹਨਾ। ਲਓ ਜੀ, ਆਹ ਮੱਛਰਦਾਨੀਆਂ ਹੋ ਗਈਆਂ, ਚੱਪਲਾਂ ਵਗੈਰਾ, ਕਾਫੀ ਸਾਰਾ ਸਮਾਨ ਉਰੇ ਬਾਹਰ ਕੱਢ ਕੇ ਜਿਹੜਾ ਲਾਇਆ ਹੋਇਆ। ਲਓ ਜੀ, ਆਹ ਕਰਿਆਨਾ ਸਟੋਰ ਆ ਗਏ, ਕੁਝ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ। ਬਹੁਤ ਵੱਡੀ ਮਾਰਕੀਟ ਹੈ ਇਹ ਵੀ ਨਾਲ ਨਾਲ। ਤੇ ਇਧਰੋਂ ਚੌਂਕ ਦੇ ਨਾਲ ਨਾਲ ਵੀ ਆਪਾਂ ਅਗਲੇ ਵਾਲੇ ਪਾਸੇ ਨੂੰ ਵੀ ਦੇਖਦੇ ਹਾਂ ਜਿਹੜੀ ਮਾਰਕੀਟ ਜਾ ਕੇ। ਤੇ ਆਹ ਚੌਂਕ ਆ ਗਿਆ, ਤੇ ਚੌਂਕ ਤੋਂ ਇਧਰਲੀ ਸਾਈਡ ਆ ਕੁਛ ਫਲਾਂ ਵਾਲੀਆਂ ਦੁਕਾਨਾਂ ਨੇ, ਇਹ ਦੇਖਦੇ ਹਾਂ ਆਪਾਂ ਜਾ ਕੇ, ਇਹ ਦਿਖਾਵਾਂਗੇ ਸਾਰੀਆਂ। ਆਹ ਇੱਥੇ ਫਲਾਂ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਬਹੁਤ ਵੱਡਾ ਸ਼ਹਿਰ ਹੈ ਇਹ ਬਰਨਾਲਾ ਸ਼ਹਿਰ, ਬਹੁਤ ਵੱਡੀ ਮਾਰਕੀਟ ਹੈ। ਸਾਰੀਆਂ ਇੱਥੇ ਨਾਲ ਨਾਲ ਫਲ ਵਾਲੀਆਂ ਹੀ ਨੇ। ਤਕਰੀਬਨ ਤਕਰੀਬਨ ਸਾਰਾ ਹੀ ਬਰਨਾਲਾ ਸ਼ਹਿਰ ਦੀ ਆਪਾਂ ਮਾਰਕੀਟ ਤੁਹਾਨੂੰ ਦਿਖਾਤੀ ਅੱਜ ਦੀ ਵੀਡੀਓ ਦੇ ਵਿੱਚ। ਪਹਿਲਾਂ ਦੂਸਰੀ ਸਾਈਡ ਆਹ ਸਾਈਡ ਦਿਖਾਈ ਸੀਗੀ ਆਪਾਂ ਸਾਰੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਬਰਨਾਲੇ ਸ਼ਹਿਰ ਦਾ ਬਾਜ਼ਾਰ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।